i'm ਕੋਈ ਨਾ ਕਿਹਾ ਮੈਂ ਕਹ ਰਿਹਾ ਜੋ ਡਾਕੂਮੈਂਟ ਔਰ ਉਹਦੀ ਇੰਟਰਪ੍ਰੀਟੇਸ਼ਨ ਕਰਵਾ ਲੋ ਆਫੀਸਰ ਨਾਲ ਆਫੀਸਰ ਜਿਹੜੇ ਉਹਨਾਂ ਨੇ ਆ ਗਏ ਰੋ ਨਾਲ ਖੜੇ ਡੀਵੀ ਸਾਹਿਬ ਸੀਨੀਅਰ ਸਾਹਿਬ ਨੂੰ ਵੀ ਬੁਲਾਇਆ ਜਾਵੇ ਮੈਂ ਬੇਨਤੀ ਕਰੂੰਗਾ ਮੀਡੀਆ ਖੜਾ ਹੈ ਸੀਨੀਅਰਾਂ ਨੂੰ ਵੀ ਬੁਲਾਇਆ ਜਾਵੇ ਜਿਹੜੇ ਆਫੀਸਰ ਇੱਥੇ ਆਏ ਹੈ ਮੈਂ ਬੇਨਤੀ ਕਰੂੰਗਾ ਵੱਡੇ ਅਫਸਰ ਵੀ ਇੱਥੇ ਡੀਵੀ ਸਾਹਿਬ ਜਾਏ ਜੇ ਨਾ ਕਿਤੇ ਉਹਨਾਂ ਦੀ ਆਰਚ ਕਿਸਕੇ ਜੇ ਨਾ ਜੇ ਤੁਸੀਂ ਬੇਨਤੀ ਨਹੀਂ ਕਰਾ ਸਕਦੇ ਤਾਂ ਤੁਸੀਂ ਟੌਣ ਕਿਉਂ ਆਏ ਜਨਾਬ ਤੁਸੀਂ ਟੌਣ ਕਿਉਂ ਆਏ ਜਨਾਬ ਜੇ ਤੁਸੀਂ ਬੇਨਤੀ ਨਹੀਂ ਕਰਾਉਣੀ ਸੀ ਤਾਂ ਮੈਂ ਕਹਦਾ ਯਾਰ ਬੇਨਤੀ ਨਾ ਕਰਾਉਣਾ ਇਹ ਆਪਦੇ ਦਿਲ ਤੇ ਹੱਥ ਰੱਖ ਕੇ ਕਹਦੇ ਫਰੁਫੇ ਤੁਰਦੇ ਅਮ੍ਰਿੰਦਰ ਨੂੰ ਪਤਾ ਹੈ ਵੀ ਇਹ ਕਾਗਜ਼ ਜੋ ਹੈਗੇ ਆ ਉਹ ਬੋਲਦੇ ਆ ਕਾਗਜ਼ ਮੈਂ ਕਾਗਜ਼ ਹੀ ਅਸੀਂ ਤੁਹਾਨੂੰ ਕਹਦੇ ਐਵੇਂ ਐਵੇਂ ਤੁਸੀਂ ਨਿਕਾਲੋ ਜਨਾਬ ਕਹਿ ਕੇ ਉੱਚੀ ਆਵਾਜ਼ ਕਰਕੇ ਮੈਂ ਕਿਹੜੀ ਆਰਾਮ ਨਾਲ ਗੱਲ ਕਰ ਰਿਹਾ ਆਰਾਮ ਨਾਲ ਗੱਲ ਕਰੋ ਪਲੀਜ਼ ਮੈਂ ਤੁਹਾਡਾ ਨਿੱਜੀ ਨਹੀਂ ਹੈਗਾ ਕੋਈ ਪਰਸਨਲ ਨਹੀਂ ਐ ਮੈਂ ਸਿਰੇ ਇਹ ਨਹੀਂ ਗੱਲ ਕਰ ਰਿਹਾ ਆਰਾਮ ਨਾਲ ਪਹਿਲਾਂ ਰਜਿਸਟਰੀ ਡੀਐਮ ਪੈ ਰਜਿਸਟਰੀ ਦੇ ਲੋਕ ਇੱਥੇ ਖੜੇ ਐ ਰਜਿਸਟਰੀ ਚ ਬਾਈਆਂ ਬਾਈਆਂ ਨੂੰ ਬੋਲੋ ਮੈਨੂੰ ਨਾ ਬੁਲਾਇਓ ਅਸਲ ਵਿੱਚ ਕਿਸਕਾ ਕਿਸਕਾ ਨਵੇੜੋ ਕੰਮ ਤੂੰ ਜਵਾਬ ਹੀ ਨਹੀਂ ਦੇਣਾ ਕਿਸਕਿਓ ਜਨਾਬ ਆਉਣ ਨੂੰ ਹੋ ਜੋ ਹੋਰ ਜਿੱਤ ਕਿਹੜੇ ਕਾਰਵਾਈ ਕੀਤੀ ਸੀ ਜੀ ਜੀਟੀਵੀ ਸਾਹਿਬ ਇੱਕ ਮਿੰਟ ਜੀ ਕਿਹੜੇ ਆਰਡਰ ਸੀ ਇਹ ਜੀਨੀ ਸਾਹਿਬ ਇੱਕ ਵੇ ਕਿਹੜੇ ਆਰਡਰ ਸੀ ਮੰਗਤੀ ਪ੍ਰੋਪਰ ਕਰ ਲਈ ਸਰ ਉਹੀ ਕਰਨ ਲੱਗੇ ਆ ਜੀ ਨਹੀਂ ਇਹ ਨਹੀਂ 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 ਇੱਕ ਮਿੰਟ ਮੈਂ মিডিਆ ਸਾਹਮਣੇ ਤੁਹਾਨੂੰ ਪੁੱਛਣਾ ਚਾਹਣਾ ਜੇ ਤੁਸੀਂ ਮੰਗਤੀ ਨਹੀਂ ਕੀਤੀ ਤੇ ਤੁਸੀਂ ਟੌਣ ਕੀ ਆ ਕੇ ਜਨਾਬ ਨਹੀਂ ਨਹੀਂ ਆਣਾ ਮੈਂ ਦੱਸਦਾ ਨਹੀਂ ਨਹੀਂ ਜੀ ਤਨੀ ਤੁਸੀਂ ਕੀਤੀ ਉਸ ਜਨਾਬ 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 ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ ਇਹ ਕਿੰਨੀ ਦੇਰ ਲੈ ਗਏ ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ ਜਨਾਬ ਮੇਰਾ ਨਾਮ ਜਨਾਬ ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ ਇਹ ਕੰਮ ਨਾ ਕਰੋ ਜਿਹੜੀਆਂ ਗੰਡਾ ਬੰਦੋਂਗੇ ਹੋ ਤੌਰ ਤੇ ਖੁੱਲਣੀਆਂ ਨਹੀਂ ਜਨਾਬ ਛੋਟੇ ਵਿੱਚ ਦੂਜੀ ਤਰ੍ਹਾਂ ਤੋਂ ਤੁਹਾਨੂੰ ਤੁਸੀਂ ਇਹ ਤੁਹਾਡੇ ਫਾਦਰ ਸਾਹਿਬ ਜਨਾਬ ਮਿੰਟੀ ਨਾਲੇ 4:30 5 ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ ਕੋਈ ਗੱਲ ਨਹੀਂ ਠੱਗੀ ਹੈ ਨਾ ਸਾਰਿਆਂ ਨੂੰ ਪਤਾ ਨਹੀਂ ਚੜਿਆ ਸੀ ਸੂਰਜ ਚੜ੍ਹਨ ਤੋਂ ਬਾਅਦ ਜੇ ਛਿਬਨ ਤੋਂ ਬਾਅਦ ਜਿਹੜੇ ਨਸ਼ੇ ਦੇ ਤਸਕਰ ਹੈ ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ ਕੀ ਉਹਨਾਂ ਦੇ ਘਰ ਠੱਖੇ ਹੈ ਦੱਸੋ ਮੈਨੂੰ ਪਿਛਲੇ ਦਿਨਾਂ ਦੇ ਵਿੱਚ ਕਿਹਨਾ ਪੀਏ ਫੜਿਆ ਗਿਆ ਪਿਛਲੇ ਦਿਨਾਂ ਦੇ ਵਿੱਚ ਕਿਹਨਾ ਪੀਏ ਫੜਿਆ ਗਿਆ ਉਹਦੇ ਖਾਤੇ ਚੈੱਕ ਕੀਤੇ ਜਾਣ ਉਹਦੇ ਖਾਤਿਆਂ ਦੇ ਵਿੱਚ ਕਿੰਨੇ ਪੈਸੇ ਉਰੇ ਪਰੇ ਹੋਏ ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਆ ਉਹਦੇ ਕੋਲੋਂ ਪੈਸੇ ਕਿਧਰੋਂ ਬਾਹਰ ਗਏ ਕਿੰਦੇ ਖਾਤੇ 'ਚ ਗਏ ਕਿਨੇ-ਕਿੰਨੇ ਆਧਾਰ ਕਾਰਡ ਵਰਤੇ ਗਏ ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ ਜੇ ਬੇਨਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਹੱਬ ਨਹੀਂ ਇੱਥੇ ਢਾਉਣ ਆ ਗਏ ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਤੁਹਾਨੂੰ ਇਹ ਵੀਰੇ ਗੱਲਾਂ ਦੇਣੀਆਂ ਪੈਣਗੀਆਂ ਕੋਈ ਸੂਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕੀ ਕਰਦੇ ਕੋਈ ਸੂਚਨੀ ਕੀਤਾ ਗਿਆ ਇੱਕ ਪੈਸੇ ਦੀ ਸੂਚਿਤ ਨਹੀਂ ਕੀਤਾ ਗਿਆ ਸਵੇਰੇ 4:30 ਵਜੇ ਇੱਥੇ ਆਉਂਦੇ ਆ ਸਵੇਰੇ 4:30 ਆ ਗਏ ਐ ਧੱਕਾ ਕਰਦਾ ਮੈਂ ਵੀ ਸਰਕਾਰ ਦਾ ਬਾਗ ਐ ਮੈਨੂੰ ਲੱਗਦਾ ਕੋਈ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ برداشت ਨਹੀਂ ਹੋ ਰਹੀ ਉਹਨਾਂ ਨੂੰ ਇਹ برداشت ਨਹੀਂ ਹੋ ਰਿਆ ਵੀ ਇਹਨੂੰ ਕੋਈ ਕੋ ਸਿਸਟਮ ਨਾ ਮਿਲ ਜੇ ਕੋਈ ਅਹੁਦਾ ਨਾ ਮਿਲ ਜੇ ਮੈਂ ਪਰ ਲੋਕਾਂ ਨਾਲ ਆਪਣੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਦਾ ਕਰਦਾ ਜਿਹੜਾ ਮੈਡੀਕਲ ਦਾ ਰੋਲਾ ਹੈ ਜਾਂ ਕੋਈ ਵੀ ਰੋਲਾ ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜਰੂਰ ਪਾਇਆ ਗਿਆ ਤੇ ਤੁਸੀਂ ਆਪਦੀ ਐਪਲੀਕੇਸ਼ਨਾਂ ਵਾਪਸ ਲਾਓ ਕਾ ਸਾਡੇ ਨਾਲ ਪੈਸਿਆਂ ਦੀ ਸਾਝ ਗੱਲ ਕਰੋ ਤੇ ਆਪਾਂ ਹੀ ਇਸ ਗੱਲ 'ਚ ਨਹੀਂ ਪੈਂਦੇ ਤੇ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ ਸਵੇਰੇ 4:30 ਵਜੇ ਮੈਨੂੰ ਇੱਕ ਗੱਲ ਦੱਸੋ ਤੁਸੀਂ ਵੀਡੀਓ 'ਤੇ ਖੜੇ ਹੋ ਕਿਸੇ ਨੇ ਰਾਤ ਬਰਾਕੇ 4:30 ਵਜੇ ਆ ਕੇ ਕਿਸੇ ਦੇ ਘਟ ਆਏ ਐ ਦੱਸੋ ਮੈਨੂੰ ਜਿਹੜੇ ਨਸ਼ਾ ਤਸਕਰਾਂ ਦੀ ਰਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕੀ ਨਾ ਪੀਏ ਨਸ਼ੇ 'ਚ ਵੜਿਆ ਗਿਆ ਨਸ਼ਾ ਪੀਂਦਾ ਨਹੀਂ ਵੜਿਆ ਗਿਆ ਵੇਚਲਾ ਵੜਿਆ ਗਿਆ ਕੀ ਇਹੋਂ ਦਾ ਘਟ ਅਠਿਆ ਕੀ ਇਹੋਂ ਦੇ ਖਾਤੇ ਚੈੱਕ ਹੋਏ ਕੀ ਇਹੋਂ ਦੇ ਪੈਸੇ ਕਿੱਥੇ ਆਏ ਕਿੱਥੇ ਗਏ ਚੈੱਕ ਹੋਏ ਜਿਹੜੀ ਕਾਰਵਾਈ ਹੋ ਰਹੀ ਹੈ ਐਦਾ ਕਿ ਜਵਾਬ ਕਿਸ ਤਰ੍ਹਾਂ ਦਿੱਤਾ ਜਾਵੇ ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ ਪ੍ਰੋਪਰ ਇਹਦਾ ਇੱਕ ਮੈਂ ਹੀ ਨਹੀਂ ਕਹੂੰਗਾ ਚਲੋ ਮੈਨੂੰ ਇਹ ਗੱਲ ਪਤਾ ਹੈ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਲਈ ਮੈਡੀਕਲ ਟੂਕਾਂ ਦੀ ਗੱਲ ਆਉਂਦੀ ਹੈ ਕੀ ਹਵਾ ਲੱਗਣ ਗਿਆ ਮੈਂ ਤਾਂ ਇਹ ਜਰ ਲੂੰਗਾ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ 10 ਦਿਨਾਂ ਦੇ ਵਿੱਚ ਇਜਲੈਂਸ ਦੀ ਇਨਕੁਆਰੀ ਦੇਕੂਗਾ ਜਿਹੜਾ ਤੁਹਾਡਾ ਇਸ ਕੱਲ ਦਾ ਸਵਾਲ ਹੈ ਵੀ ਇਸ ਕੱਲ ਦਾ ਜਵਾਬ ਕਿਸ ਨੂੰ ਕਿ ਦਿੱਤਾ ਜਾਊਗਾ ਇਜਲੈਂਸ ਦੀ ਇਨਕੁਆਰੀ ਤੋਂ ਬਾਅਦ ਦਿੱਤਾ ਜਾਊਗਾ ਤੁਹਾਡੀ ਪ੍ਰਾਈਵੇਟ ਰਿਾਇਟ ਤੇ ਸਾਨੂੰ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ ਵੀਰੇ ਧੱਕਾ ਵੀ ਕੋਈ ਚੀਜ਼ ਹੈ ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ ਹਿੰਦੂ ਰਿਲੀਜੀਅਨ ਦੇ ਨਾਲ ਕਤਰੀ ਬੰਦਾ ਹੈ ਹਿੰਦੂ ਬੰਦਾ ਹੈ ਕਿ ਮੈਨੂੰ ਤਾਂ ਦਬਾਇਆ ਜਾ ਰਿਹਾ ਹੈ ਇਹੋ ਜੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ ਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹੋ ਜੀ ਕਾਰਵਾਈ ਹੁੰਦੀ ਦੇਖੀ ਹੈ ਦੱਸੋ ਮੈਨੂੰ ਇਹ ਗੱਲ ਤੁਹਾਡੇ ਨਾਲ ਹੋਰ ਵੀ ਥਾਂਵਾਂ ਬਣੀਆਂ ਨੇ ਕਈ ਥਾਂਵਾਂ ਨੇ ਕਿ ਉਹ ਸਾਰਾ ਭਾਈ ਜੀ ਆ ਸਾਰਾ ਮੈਂ ਕਹਿੰਦਾ 500 ਕਿਲੋਮੀਟਰ ਚੈੱਕ ਕਰ ਲਓ ਸਾਰੀਆਂ ਥਾਂਵਾਂ ਬਣੀਆਂ ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ ਜੇ ਅਸੀਂ ਬਾਅਦ ਚੱਕਦੇ ਆਂ ਇਹਦਾ ਮਤਲਬ ਜੇ ਬਾਅਦ ਚੱਕਣਾ ਗੁਨਾਹ ਹੋ ਗਿਆ ਤੁਸੀਂ ਪਹਿਲਾਂ ਹੀ ਫਿਕਰ ਕੀਤਾ ਹੈ ਗਿਆ ਫਰੀਦਪੁਰ ਤੋਂ ਕੋਰਕੂਰੇ ਤੱਕ ਜੇ ਤੁਸੀਂ ਨਿਰਾ ਮਾਰੋਗੇ ਤਾਂ ਬਿਲਕੁਲ ਜਿਵੇਂ ਤੁਸੀਂ ਤੁਸੀਂ ਗੱਲ ਕਹੀ ਹੈ ਉਹ ਸਾਰੇ ਨਜਾਇਜ਼ ਹੈ ਸਾਰੇ ਨਜਾਇਜ਼ ਕਬਜ਼ੇ ਆ ਸਾਡੀ ਤੋਂ ਗਲਤੀ ਹੋ ਗਈ ਅਸੀਂ ਸੀਐਲਯੂ ਲੈ ਲਿਆ ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ ਇਹਨਾਂ ਕੋਲ ਤਾਂ ਸੀਐਲਯੂ ਵੀ ਹੈ ਨਹੀਂ ਆ ਜਿਹੜੇ ਡੀਟੀਪੀ ਸਾਹਿਬ ਇੱਥੇ ਖੜੇ ਸੀ ਇਸ ਗੱਲ ਦਾ ਜਵਾਬ ਦੇਣ ਭੱਜੇ ਕਿਉਂ ਭੱਜੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ ਠੀਕ ਹੈ ਨੈਜ਼ ਬਣਾਈ ਹੋਈ ਹੈ ਬਿਲਡਿੰਗਾਂ ਬਣਾਈਆਂ ਹੁੰਦੀਆਂ ਨੇ ਕਾਰਵਾਈ ਨਹੀਂ ਹੁੰਦੀ ਫੇਰ ਤੋੜਾ ਅਗਲਾ ਪ੍ਰੋਸੈਸ ਮੈਂ ਤੁਹਾਨੂੰ ਦੱਸਦਾ ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਵਾਂਗਾ ਮੈਂ ਹਫ਼ਤਾ 10 ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ ਉਸ ਗੱਲ ਦੀ ਹਫ਼ਤਾ 10 ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ ਕੀ ਚੋਰਾਂ ਨੂੰ ਡੱਕਿਆ ਜਾਂਦਾ ਹੈ ਜਾਂ ਨਹੀਂ ਡੱਕਿਆ ਜਾਂਦਾ ਚੋਰਾ ਦੇ ਨਾਲ ਜਿਹੜੇ ਪੋਲੀਟੀਸ਼ਨ ਲੱਗੇ ਆ ਉਹਨਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਰੱਖਿਆ ਜਾਂਦਾ ਉਸ ਤੋਂ ਬਾਅਦ ਹੀ ਇਸ ਗੱਲ ਦਾ ਫੈਸਲਾ ਲਵੋ ਕੀ ਹੁੰਦਾ ਤੁਹਾਨੂੰ ਅੰਜਾਮ ਭੁਗਤਣਾ ਪੈ ਰਿਹਾ ਹੈ ਉਹਨਾਂ ਦਾ ਲੋਈ ਗੱਲ ਨਹੀਂ ਅੰਜਾਮ ਹੈ ਨਾ ਜਿਹੜੇ ਅੰਜਾਮ ਹਰੇਕ ਨੂੰ ਭੁਗਤਨੇ ਪੈਣੇ ਬਸ ਸਮੇਂ ਦੀ ਗੱਲ ਹੈ ਪਹਿਲੇ ਆਈ ਸੀ ਪਹਿਲਾਂ ਹੀ ਇਹ ਗੱਲ ਕਹਤੀ ਸੀ ਤੁਸੀਂ ਕਿ ਮੇਰੇ ਨਾਲੇ ਤੱਕਾ ਹੋਊਗਾ ਇਹ ਕਾਰਨ ਕਿ ਦਾ ਕਰਦਾਂ ਮੈਂ ਪਰ ਆਪਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ ਮੈਂ ਨਾ ਮੰਨਿਆ ਮੈਨੂੰ ਸਮਝਾ ਵੀ ਲਿਆ ਹੁਣ ਤਾਂ ਉਹਨਾਂ ਕੋਲੇ ਤਰੀਕਾ ਇਕੱਲਾ ਡਰਾਉਣ ਦਾ ਹੀ ਰਹਿ ਗਿਆ ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ ਜੇ ਤੁਸੀਂ ਸਾਰੇ ਸਹਿਮਤ ਹੋ ਮੇਰਾ ਤਾਂ ਨੁਕਸਾਨ ਹੋ ਗਿਆ ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਆਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ ਪਰ ਮੈਂ ਇਨਾਂ ਲੋਕਾਂ ਨੂੰ ਚੋਰਾਂ ਨੂੰ ਸਬਕ ਸਿਖਾ ਕੇ ਰ੍ਹਾਂਗਾ ਇਨਾਂ ਨੂੰ ਨੁਕਸਾਨ ਹੋਇਆ ਕਿੰਨੇ ਨੁਕਸਾਨ ਪੈਸਿਆਂ ਦੇ ਵਿੱਚ ਨਹੀਂ ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ ਹੈ ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰਮਾਣਾ ਸਾਹਿਬ ਪੈਸੇ ਜ਼ਿੰਦਗੀ ਦੀ ਹੱਥ ਦੀ ਮਾਇਲ ਹੈ ਕਮਾਏ ਜਾਣਗੇ ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ ਆਪ ਦੀ ਉਹ ਸਾਰੀ ਉਮਰ ਮੇਰੇ ਦਿਲ ਚ ਰੜਕਦਾ ਰਹੂ